ਪੰਜਾਬ ਤੋਂ ਸ਼੍ਰੀ ਹੇਮਕੁੰਟ ਸਾਹਿਬ।
ਪੰਜਾਬ ਤੋਂ ਹੇਮਕੁੰਟ ਸਾਹਿਬ।
ਹੇਮਕੁੰਟ ਸਾਹਿਬ, ਵਾਹ ਜੀ ਵਾਹ, ਹੇਮਕੁੰਟ ਸਾਹਿਬ। ਚਲੋ, ਤੁਹਾਡੀ ਯਾਤਰਾ ਬਹੁਤ ਵਧੀਆ ਰਹੇ। Lord Krishna bless both of you.
Thank you ਜੀ।
ਭਾਜੀ, ਨਾਮ ਕੀ ਆਪਣਾ?
ਮੇਰਾ ਨਾਮ ਕਮਲ ਜੀ।
ਕਮਲ।
ਹਾਂਜੀ। ਨਾ ਜੀ, ਨਾ ਜੀ, ਬਸ ਧੰਨਵਾਦ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ। ਲਓ ਜੀ ਸੰਗਤੋ, ਪਾ ਦਿੱਤੇ ਆਪਾਂ ਚਾਲੇ ਗੁਰਦੁਆਰਾ ਮੰਜੀ ਸਾਹਿਬ ਤੋਂ ਅੰਬਾਲਾ, ਤੇ ਟਾਈਮ ਹੋ ਗਿਆ ਜੀ ਸਾਢੇ ਛੇ, ਕਿਉਂਕਿ ਨਾ ਇੱਥੇ ਕੱਪੜੇ ਕੁੱਪੜੇ ਵਿੱਚ ਪਾਉਂਦੇ ਸੀਗੇ, ਲੇਟ ਹੋ ਗਏ। ਪ੍ਰਸ਼ਾਦਾ ਪਾਣੀ ਛਕਣ ਚੱਲ ਗਏ ਸੀ ਉਧਰ, ਤੇ ਇਸ ਕਰਕੇ ਲੇਟ ਹੋ ਗਏ ਥੋੜ੍ਹਾ ਜਿਹਾ। ਸਾਢੇ ਛੇ ਹੁਣ ਇੱਥੋਂ ਤੁਰਨ ਲੱਗੇ ਅਸੀਂ ਗਾਂਹ ਯਮੁਨਾ ਨਗਰ, ਸਹਾਰਨਪੁਰ ਤੇ ਗਾਂਹ ਉਦੋਂ ਰੁੜਕੀ, ਇਹ ਰੂਟ ਆਪਣਾ। ਬਾਕੀ ਅੱਜ ਕਿੱਥੋਂ ਤੱਕ ਜਾਂਦੇ ਇਹਦਾ ਦੇਖਦੇ ਹਾਂ, ਪਰ ਰੂਟ ਆਪਣਾ ਇਹੀ ਅੱਜ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਮੌਸਮ ਸਾਫ਼ ਲੱਗਦਾ ਮੈਨੂੰ। ਹਾਂ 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 ਹਾਂ। ਪੇਂਟਿੰਗਾਂ ਬੜੀਆਂ ਘੈਂਟ ਘੈਂਟ ਕੀਤੀਆਂ। ਕ੍ਰਿਕਟਰ ਕ੍ਰਿਕਟਰ ਵਾੜੇ ਪਏ ਇੱਧਰ ਤਾਂ ਪੁਲ ਦੇ ਨਾਲ ਨਾਲ, ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਹਾਕੀ ਦੇ, ਬਾਕਸਿੰਗ ਦੇ, ਕ੍ਰਿਕਟ ਦੇ, ਆਹ ਕਿਹੜੀ ਆ ਕਬੱਡੀ, ਆਹ ਐਕਟਰ ਆ ਗਿਆ ਕੋਈ, ਬਾਲੀਵੁੱਡ ਵੀ ਮਤਲਬ ਵਾੜਤਾ ਵਿੱਚ। ਗ੍ਰੀਨ ਇੰਡੀਆ ਕਲੀਨ ਇੰਡੀਆ ਉੱਪਰ ਲਿਖ ਦਿੱਤਾ ਇਹਨਾਂ ਨੇ।
ਅੰਬਾਲਾ ਸ਼ਹਿਰ ਦੇ ਵਿੱਚ ਫਿਰਦੇ ਆ। ਟਾਈਮ ਹੋ ਗਿਆ ਸੱਤ ਵੱਜ ਗਏ, ਤੇਰਾਂ ਤਰੀਕ, ਤੇਰਾਂ ਅਗਸਤ, ਸੱਤ ਏ ਐਮ। ਤੇ ਅੰਬਾਲਾ ਸ਼ਹਿਰ ਵੀ ਸੋਹਣਾ ਕਾਫੀ, ਹਰਿਆਲੀ ਜੀ ਬਹੁਤ ਇੱਧਰ। ਹੁਣ ਆਪਾਂ ਜਗਾਦਰੀ ਨੂੰ ਚੱਲੇ ਆ ਤੇ ਰੋਡ ਸਾਨੂੰ ਸਮਝਾਤਾ ਬਾਬੇ ਨੇ ਵੀ ਆਏ ਆਏ ਕਰਕੇ ਸਿੱਧਾ ਇੱਧਰ ਉੱਧਰ ਆਏ ਵੋ ਇਹ ਤੇ, ਪਰ ਸਾਨੂੰ ਸਮਝ ਕੱਖ ਨਹੀਂ ਲੱਗਿਆ। ਅਸੀਂ ਤਾਂ ਜਾਈ ਜਾਂਦੇ ਸਿੱਧਾ, ਅੱਗੇ ਜਾ ਕੇ ਪੁੱਛ ਲਾਂਗੇ ਤੋਂ। ਵੈਸੇ ਬੋਰਡ ਲੱਗੇ ਹੋਣਗੇ, ਬੋਰਡ ਤੋਂ ਪਤਾ ਲੱਗ ਜਾਣਾ। ਪੰਜਾਬ ਦੀ ਹੱਦ ਇੱਥੇ ਖਤਮ ਹੋ ਚੁੱਕੀ ਆ ਤੇ ਉਹਨਾਂ ਨੇ ਕਹਿਤਾ ਵੀ welcome to Haryana, ਹਰਿਆਣੇ ਵਿੱਚ ਤੁਹਾਡਾ ਸਵਾਗਤ ਆ। ਤੇ ਅਗਲੀ ਕਾਰਵਾਈ ਹੁਣ ਆਪਾਂ ਹਰਿਆਣੇ 'ਚ ਪਾਵਾਂਗੇ, ਜਦੋਂ ਉਹਨਾਂ ਨੇ ਸਾਡਾ ਧੰਨਵਾਦ ਕਰ ਹੀ ਦਿੱਤਾ। ਪੰਜਾਬ ਨੂੰ ਹੁਣ ਆਪਾਂ ਕੁਝ ਕੁ ਦਿਨਾਂ ਲਈ ਕਰਤਾ ਬਾਏ ਬਾਏ, ਪਰ ਆਉਣਾ ਤਾਂ ਪੰਜਾਬ 'ਚ ਹੀ ਪੈਣਾ ਮੁੜ ਕੇ।
जानता ही मैं पंजाबी थोड़ा बहुत आती है। हाँ।
ਦਰਸ਼ਨ ਦਿਦਾਰੇ ਹੇਮਕੁੰਟ ਸਾਹਿਬ ਜੀ,
ਕਿੱਥੇ ਜਾ ਭਾਜੀ, ਕਿੱਥੇ ਜਾ ਰਹੇ ਹੋ?
ये ਗੇਟ ਵਾਲੇ,
ਕੋਟ ਵਾਲੇ,
ਕੋਟ ਵਾਲੇ, ਸਾਲਾ ਗੇਟ ਵਾਲੇ ਪੰਜਾਬ ਤੇ ਪੰਜਾਬ ਤੇ
ਪੰਜਾਬ ਤੋਂ ਸ਼੍ਰੀ ਹੇਮਕੁੰਟ ਸਾਹਿਬ।
ਪੰਜਾਬ ਤੋਂ ਹੇਮਕੁੰਟ ਸਾਹਿਬ।
ਹੇਮਕੁੰਟ ਸਾਹਿਬ, ਵਾਹ ਜੀ ਵਾਹ, ਹੇਮਕੁੰਟ ਸਾਹਿਬ। ਚਲੋ, ਤੁਹਾਡੀ ਯਾਤਰਾ ਬਹੁਤ ਵਧੀਆ ਰਹੇ। Lord Krishna bless both of you.
Thank you ਜੀ।
ਕੈਮਰਾ ਵਗੈਰਾ ਲਗਾ।
ਕੈਮਰਾ, ਹਾਂਜੀ।
हमारा ग्रुप है यहाँ पे अम्बाला सिटी में, साइकिलिंग क्लब अम्बाला।
ਵਧੀਆ ਜਗ੍ਹਾ ਤੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਨਾਮ ਕੀ ਆਪਣਾ?
ਮੇਰਾ ਨਾਮ ਕਮਲ ਜੀ।
ਕਮਲ।
ਹਾਂਜੀ। ਨਾ ਜੀ ਨਾ ਜੀ, ਬਸ ਧੰਨਵਾਦ ਜੀ। ਟੈਂਕ ਖੜੇ ਆਸੇ ਪਾਸੇ, ਸੱਜੇ ਖੱਬੇ ਟੈਂਕ, ਤੋਪਾਂ ਲੈਸ ਨੇ, ਪੂਰਾ ਪੂਰਾ ਰਾਹ ਜੀ। ਲੰਘ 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 ਲੰਘ। ਆਹੀ ਰੋਡ ਦੱਸਿਆ ਆਪਾਂ ਨੂੰ ਨਾ, ਸਿੱਧਾ ਹੀ ਜਾਣਾ ਨਾ ਆਪਾਂ, ਸਿੱਧਾ ਹੀ ਜਾਣਾ।
ਇੰਡੀਅਨ ਆਰਮੀ ਆ ਕੈਂਟ, ਨਾਲ ਦੀ ਨਾਲ ਇੰਡੀਅਨ ਆਰਮੀ ਦਾ ਸਾਰਾ ਆਸੇ ਪਾਸੇ ਜੰਗਲ ਜਿਹਾ ਬੜਾ ਹੁੰਦਾ ਆਰਮੀ ਦੇ ਯਾਰ, ਜਿੱਥੇ ਹੁੰਦੇ ਆ ਨਾ, ਸਾਰੇ ਪਾਸੇ ਜੰਗਲ ਹੀ ਜੰਗਲ ਹੁੰਦਾ। ਕੈਂਟ ਜਿਹੇ ਹੁੰਦੇ ਆ ਉਹ, ਮਿਲਟਰੀ ਏਰੀਆ। ਹਾਂ, ਚੱਲ ਖਾਂ ਮੇਰੇ ਭਾਈ, ਹੇ ਚੱਲ। ਉਹ ਬਹੁਤ ਟਾਈਮ ਪਿਆ, ਆਪਾਂ ਨਹੀਂ ਖੜਨਾ ਇੰਨਾ ਟਾਈਮ ਯਾਰ। ਚੱਲ ਚੱਲ ਤੂੰ, ਇੰਨਾ ਟਾਈਮ ਆਪਣੇ ਕੋਲ ਕਿੱਥੇ। ਤਰਲੇ ਪਾਤੇ ਆ ਸੰਗਤਾਂ ਨੇ, ਸਾਨੂੰ ਉੱਥੇ ਬਾਬਾ ਜੀ ਕੋਲ ਖੜਨਾ ਪੈ ਗਿਆ ਅੱਧਾ ਘੰਟਾ, ਤਾਂ ਕਰਕੇ ਥੋੜਾ ਜਿਹਾ ਲੇਟ ਆ, ਥੋੜਾ ਜਿਹਾ ਬਾਹਲਾ ਹੀ ਲੇਟ ਆ। ਪੌਣੇ ਨੌ ਹੋ ਗਏ, ਪੌਣੇ ਨੌ ਦਾ ਟਾਈਮ ਆ ਬਈ ਜੀ, ਤੇਰਾਂ ਅਗਸਤ। ਤੇ ਨੱਪੀ ਤਰਾਉਣਿਆ। ਗਰਮੀ ਹੋ ਗਈ ਅੱਜ ਕਿਉਂਕਿ ਬੱਦਲ ਹੋ ਗਏ ਉੱਚੇ, ਧੁੱਪ ਦਾ ਚਾਂਸ ਹੈਗਾ ਵੀ ਨਿਕਲ ਆਊਗੀ ਅੱਜ। ਸ਼ਹਿਰ ਕਾਫੀ ਸੋਹਣਾ, ਸ਼ਹਿਰ ਬਹੁਤ ਹੀ ਜ਼ਿਆਦਾ ਸੋਹਣਾ ਮੰਨਿਆ ਜਾਂਦਾ ਅੰਬਾਲਾ ਕੈਂਟ। ਤਾਂ ਇੱਥੋਂ ਸਹਾਰਨਪੁਰ ਹਜੇ ਪਿਆ ਕਾਫੀ ਦੂਰ ਤੇ ਹਰਿਦੁਆਰ ਰਹਿ ਗਿਆ ਜੀ ਇੱਕ ਸੌ ਪਚਵੰਜਾ ਕਿਲੋਮੀਟਰ। ਇੱਥੋਂ ਹਰਿਦੁਆਰ ਇੱਕ ਸੌ ਪਚਵੰਜਾ ਕਿਲੋਮੀਟਰ ਆ। ਤੇ ਆਸੇ ਪਾਸੇ ਦਾ ਮਾਹੌਲ ਤੁਸੀਂ ਵੇਖ ਹੀ ਸਕਦੇ ਆ, ਪੂਰਾ ਵਧੀਆ। ਤੇ ਇੱਧਰ ਮੈਨੂੰ ਲੱਗਦਾ ਮੀਂਹ ਬਹੁਤ ਜ਼ਿਆਦਾ ਪਿਆ, ਕਾਫੀ ਜ਼ਿਆਦਾ ਹੀ ਮੀਂਹ ਪਿਆ ਇੱਧਰ। ਪਾਣੀ ਖੜਾ ਆਸੇ ਪਾਸੇ ਦਾ, ਪਾਣੀ ਨਾਲ ਸਾਰਾ ਪਾਸੇ ਭਰੇ ਪਏ ਆ। ਇੱਧਰ ਤੁਹਾਨੂੰ ਹਾਈਵੇ ਤੇ ਖੜੇ ਆ। ਇੱਧਰ ਸ਼ਹਿਰ ਆ ਗਿਆ ਇੱਕ, ਸਾਹਮਣੇ ਸ਼ਿਵ ਜੀ ਦੀ ਮੂਰਤੀ ਆ ਬਹੁਤ ਵੱਡੀ, ਦੇਖ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ। ਇੱਕ ਸਾਹਮਣੇ ਉਹ ਮੰਦਿਰ ਆ। ਸ਼ਹਿਰ ਕਾਫੀ ਵੱਡਾ ਲੱਗਦਾ ਵੀ।
ਆਹ ਤੇ ਇੱਧਰ ਯਾਰ ਹੁਣੀ ਫੁੱਲ ਚੜਾ ਕੇ ਲੈ ਕੇ ਆਏ, ਗਰਮੀ ਸੀਗੀ, ਜ਼ੋਰ ਲੱਗਿਆ ਤੇ ਮੁੜਕੋ ਮੁੜਕੀ ਹੋ ਗਏ। ਧੁੱਪ ਵੀ ਅੱਜ ਬਹੁਤ ਆ। ਨੀਲਾ ਨੀਲਾ ਹਮਾ ਲੱਗਦਾ ਜਦੋਂ ਐਨਕਾਂ ਲਾਉਣੇ ਆ ਕਾਲੀਆਂ, ਧੁੱਪ ਤੋਂ ਬਚਣ ਵਾਸਤੇ ਕਾਲੀਆਂ ਐਨਕਾਂ ਜਮਾਂ ਸਿਰਾ, ਜਮਾਂ ਨੀ ਧੁੱਪ ਦਾ ਪਤਾ ਲੱਗਦਾ, ਨਾ ਹੀ ਅੱਖਾਂ 'ਚ ਵੱਜੇ। ਤੇ ਗਾਂਹ ਚੱਲ ਕੇ ਆਪਾਂ ਕਰਦੇ ਆਂ ਗੱਲਬਾਤ। ਪਰੌਂਠੇ ਖਾਈਏ ਹੁਣ, ਪਰੌਂਠੇ ਆਰਡਰ ਕੀਤੇ ਆ, ਬ੍ਰੇਕਫਾਸਟ, ਲੰਚ, ਡਿਨਰ। ਇਹ ਆ ਜੀ ਢਾਬਾ, ਦੇਖ ਸਕਦੇ ਹੋ ਤੁਸੀਂ। ਬੰਦਾ ਆਪਣਾ ਪਾਵਰ ਬੈਂਕ ਕੱਢਣ ਗਿਆ ਤੇ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਵੀ ਕਿੰਨਾ ਸਫ਼ਰ ਰਹਿ ਗਿਆ, ਕਿੰਨਾ ਨਹੀਂ, ਕਿੱਥੇ ਰੁਕਣਾ। ਹੁਣ ਹੁਣ ਵੈਸੇ ਪਰੌਂਠੇ ਖਾ ਕੇ ਸਟੇ ਚੱਲਾਂਗੇ, ਦੋ ਘੰਟੇ ਲਗਾਤਾਰ ਹੀ ਚਲਾਵਾਂਗੇ ਸਾਈਕਲ ਹੁਣ। ਜੇ ਐਂ ਫਿਰ ਰੁਕੀ ਗਏ ਤਾਂ ਫਿਰ ਔਖਾ ਹੋ ਜਾਊਗਾ। ਪਰੌਂਠੇ ਹੋ ਗਏ ਆਪਣੇ ਰੈਡੀ, ਆਲੂ ਵਾਲੇ ਪਰੌਂਠੇ, ਬਾਈ ਪਾਈ ਜਾਂਦਾ ਦਹੀਂ। ਤੇ ਹੁਣ ਖਾਂਦੇ ਆਪਾਂ ਪਰੌਂਠੇ।
ਰੈੱਡ ਚਿੱਲੀ ਜੀ।
ਰੈੱਡ ਚਿੱਲੀ ਢਾਬੇ ਦਾ ਨਾਮ ਬਾਈ ਦਾ। ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਨੇ ਸਾਨੂੰ ਫ੍ਰੀ ਖਾਣਾ ਖਵਾਇਆ, ਕੋਈ ਚਾਰਜ ਨਹੀਂ ਕੀਤਾ। ਤੇ ਰੈੱਡ ਚਿੱਲੀ ਬਾਈ ਢਾਬੇ ਦਾ ਨਾਮ ਆ, ਜਗਾਧਰੀ ਜਾਂਦਿਆਂ ਨੂੰ ਇਹ ਆਉਂਦਾ। ਤੇ ਬਾਈ ਦਾ ਠੀਕ ਹੈ ਬਾਈ ਜੀ, ਧੰਨਵਾਦ ਜੀ।
ਆਹ ਦੇਖੋ ਜੀ, ਚੀਜ਼ ਦੇਖੋ ਕਿੰਨੀ ਸ਼ਾਨਦਾਰ ਆ। ਦਰਖਤ ਲੱਗੇ ਆ ਨਾਲ ਨਾਲ ਜਮਾਂ, ਕਿੰਨੇ ਸੋਹਣੇ ਲੱਗਦੇ, ਛਾਂ ਵੀ ਬੜੀ ਆ। ਦੇਖੋ, ਪੂਰਾ ਘੈਂਟ ਕੰਮ ਆ ਯਾਰ। ਤੇ ਬਾਈ ਨੇ ਸਾਨੂੰ, ਜਿਵੇਂ ਪਤਾ ਹੀ ਹੈ ਤੁਹਾਨੂੰ, ਵੀਡੀਓ ਵਿੱਚ ਦਿਖਾਈ ਦਿੱਤਾ ਸੀਗਾ ਤੇ ਬਾਈ ਨੇ ਯਾਰ ਪੈਸੇ ਨਹੀਂ ਲਏ। ਸਾਨੂੰ ਜਦੋਂ ਪਤਾ ਲੱਗਿਆ ਵੀ ਬਾਈ ਹੇਮਕੁੰਟ ਸਾਹਿਬ ਨੂੰ ਚੱਲੇ ਆ, ਤੇ ਬਾਈ ਕਹਿੰਦਾ ਯਾਰ ਪੈਸੇ ਨਹੀਂ ਲੈਣੇ, ਪਰੌਂਠੇ ਖਾਧੇ ਸੀ। ਐਂ ਹੁੰਦਾ ਬਈ, ਦਿਲ ਵੱਡੇ ਹੁੰਦੇ ਕਈਆਂ ਦੇ, ਤੇ ਬਾਈ ਦਾ ਦਿਲ ਵੱਡਾ ਹੀ ਸੀ। ਉਹਦਾ ਬਾਈ ਕਹਿੰਦਾ ਸੀ ਅਜੇ ਕੋਕ ਦੀ ਬੋਤਲ ਵੀ ਲੈ ਜਾਓ, ਕੋਈ ਠੰਡੇ ਠੰਡੇ ਦੀ ਲੋੜ ਪੈ ਜਾਂਦੀ ਆ। ਫਿਰ ਕੋਕ ਦੀ ਬੋਤਲ ਅਸੀਂ ਕਿਹਾ ਨਹੀਂ ਬਾਈ, ਤੁਹਾਡਾ ਇੰਨਾ ਹੀ ਬਹੁਤ ਧੰਨਵਾਦ ਆ। ਤੇ ਫਿਰ ਉਸ ਤੋਂ ਬਾਅਦ ਅਸੀਂ ਪਾਤੇ ਚਾਲੇ ਤੇ ਹੁਣ ਅਸੀਂ ਜਾ ਰਹੇ ਹਾਂ। ਸਾਹਮਣੇ ਤੁਸੀਂ ਦੇਖ ਹੀ ਸਕਦੇ ਆ। ਆ ਚੁੱਕੇ ਆ ਜੀ ਗੁਰਦੁਆਰਾ ਗੋਬਿੰਦਪੁਰਾ। ਇਹ ਰੋਡ ਤੇ ਹੀ ਪੈਂਦਾ ਜੀ ਗੁਰਦੁਆਰਾ। ਇੱਥੋਂ ਯਮੁਨਾ ਨਗਰ ਦੇ, ਯਮੁਨਾ ਨਗਰ ਤੋਂ ਬਸ ਚਾਰ ਪੰਜ ਕਿਲੋਮੀਟਰ ਪਿੱਛੇ ਹੈ ਇਹ ਗੁਰਦੁਆਰਾ। ਸੰਗਤ ਇੱਥੇ ਆਈ ਹੋਈ ਆ, ਹੇਮਕੁੰਟ ਸਾਹਿਬ ਮੱਥਾ ਟੇਕਣ ਗਈ ਸੀ ਜਿਹੜੀ ਸੰਗਤ। ਇਹ ਕਹਿੰਦੇ ਬਈ ਸਾਨੂੰ ਤਾਂ ਨਹੀਂ ਚੜ੍ਹਨ ਦਿੱਤਾ ਕਿਉਂਕਿ ਉੱਥੇ ਹੁਣ ਪਾਣੀ ਦਾ ਸੀਗਾ ਥੋੜ੍ਹਾ ਜਿਹਾ, ਤਿੰਨ ਚਾਰ ਦਿਨ ਲੱਗ ਜਾਣਗੇ, ਤੇ ਇਹ ਭਾਈ ਵਾਪਸ ਆਏ ਆ। ਤੇ ਬਾਕੀ ਗੱਲਬਾਤ ਕਰਦੇ ਆ ਅੱਗੇ ਜਾ ਕੇ। ਹੁਣ ਇੱਥੇ ਚਾਹ ਛਕ ਲਈਏ ਆਪਾਂ। ਇਹ ਗੁਰਦੁਆਰਾ ਹਾਈਵੇ ਦੇ ਉੱਤੇ ਹੀ ਆ। ਸਹਾਰਨਪੁਰ ਇੱਥੋਂ ਰਹਿ ਗਿਆ ਜੀ ਛੱਤੀ ਕਿਲੋਮੀਟਰ, ਛੱਤੀ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਸਹਾਰਨਪੁਰ ਦਾ। ਤੇ ਹੁਣ ਇੱਥੋਂ ਉੱਥੇ ਜਾ ਕੇ ਦੇਖਦੇ ਆਂ ਬਈ ਕੀ ਆ ਮਾਹੌਲ, ਕਿਵੇਂ ਕਰਨਾ, ਕਿੱਥੇ ਜਾਣਾ। ਇਹਦਾ ਇਹ ਹੈਗਾ ਦੂਜਾ ਪੈਂਚਰ ਅੱਜ ਦਾ ਨਹੀਂ, ਮਤਲਬ ਇੱਕ ਕੱਲ੍ਹ ਹੋਇਆ, ਇੱਕ ਅੱਜ ਹੋ ਗਿਆ। ਵੇਖੋ, ਟਿਊਬ ਮਾੜੀ ਪਾਤੀ।
ਉੱਤੋਂ ਗਰਮੀ ਬਹੁਤ ਆ, ਪੈਂਚਰ ਤੇ ਪੈਂਚਰ, ਪੈਂਚਰ ਤੇ ਪੈਂਚਰ। ਹੁਣ ਭੁੱਲ ਗਏ ਪੈਂਚਰ ਵਾਲਾ, ਓਹੋ ਕਲੀਨ ਇੰਡੀਆ। ਲੈ ਫਿਰ ਚੱਲ ਗਏ। ਲੋ ਬਈ, ਦੁਕਾਨ ਮਿਲ ਗਈ ਸੀ ਪੈਂਚਰਾਂ ਵਾਲੀ ਤੇ ਬਹੁਤ ਆ ਲੰਮਾ ਸੁਖਪੁਰਾ ਵਿੱਚ। ਲਓ ਜੀ, ਪੈਂਚਰ ਲੱਗ ਚੁੱਕਿਆ ਸਾਈਕਲ ਤੇ, ਤੇ ਸੁਖਪੁਰੇ ਤੋਂ ਪੈਂਚਰ ਲਵਾ ਲਿਆ ਆਪਾਂ। ਸ਼ੁਕਰ ਆ ਜੇ ਦੁਕਾਨ ਜਮਾਂ ਨੇੜੇ ਹੀ ਸੀ। ਤੇ ਹੁਣ ਆਪਾਂ ਤਿਆਰੀ ਕਰਨ ਲੱਗੇ ਸਹਾਰਨਪੁਰ ਨੂੰ। ਅੱਧਾ ਘੰਟਾ ਇੱਥੇ ਵੇਸਟ ਹੋ ਗਿਆ ਤੇ ਅੱਧਾ ਘੰਟਾ ਅਸੀਂ ਗੁਰਦੁਆਰੇ 'ਚ ਰੁਕੇ ਸੀ। ਹੁਣ ਨੂੰ ਅਸੀਂ ਸਹਾਰਨਪੁਰ ਪਹੁੰਚ ਜਾਣਾ ਸੀਗਾ ਜੇ ਪੈਂਚਰ ਨਾ ਹੁੰਦਾ ਤਾਂ, ਨੇੜੇ ਤੇੜੇ ਹੋਣਾ ਸੀਗਾ। ਤੇ ਹੁਣ ਆਪਾਂ ਫਿਰ ਚੱਲਦੇ ਆਂ ਤੇ ਦੱਸਦੇ ਆਂ ਤੁਹਾਨੂੰ ਅੱਗੇ ਅੱਗੇ। ਪੈਂਚਰ ਲੱਗ ਚੁੱਕਿਆ ਹੁਣ, ਹੁਣ ਚੱਲਦੇ ਆਂ ਆਪਾਂ। ਵੀਹ ਕਿਲੋਮੀਟਰ ਰਹਿ ਗਿਆ ਤੇ ਸਮਾਂ ਹੋ ਗਿਆ ਚਾਰ ਵੱਜ ਗਏ। ਤੇ ਆ ਪੁਲ ਆ, ਦਰਿਆ ਹੀ ਜਾਂਦਾ ਇੱਕ ਹਿਸਾਬ ਦਾ ਨਾਲ ਨਾਲ। ਪਾਣੀ ਬਹੁਤ ਹੈ ਇਹਦੇ ਵਿੱਚ ਅੱਜ। ਪਾਣੀ ਛੱਡਤਾ ਪੰਜਾਬ ਵੱਲ ਨੂੰ ਇਹਨਾਂ ਨੇ। ਤੇ ਅੱਜ ਬੱਦਲ ਵੀ ਬਣੂਗਾ ਸ਼ਾਮ ਤੱਕ, ਮੀਂਹ ਦੀ ਸੰਭਾਵਨਾ ਬਣ ਰਹੀ ਆ ਕੱਲ ਨੂੰ। ਤੇ ਤੇ ਇੱਧਰ ਪਾਪੂਲਰ ਬਹੁਤ ਆ ਦਰਖਤ ਜਿਹੜੇ ਥਾਂ ਥਾਂ ਤੇ ਵੱਡੇ ਵੱਡੇ ਬਾਗਾਂ ਵਾਂਗੂ ਵੀ ਲੱਗੇ ਹੋਏ ਬਹੁਤ ਜ਼ਿਆਦੇ। ਕਹਿੰਦੇ ਬਹੁਤ ਮਹਿੰਗੇ ਵਿਕਦੇ ਇੱਥੇ ਇਹ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਪਾਪੂਲਰ ਸਾਰੇ। ਇੱਧਰ ਨਿਗਾਹ ਆਸੇ ਪਾਸੇ ਵੱਜਦੀ ਜਿੰਨੇ ਵੀ ਪਾਪੂਲਰ ਹੀ ਆ। ਹਾਂਜੀ, ਤੇ ਆਹ ਸ਼ਹਿਰ ਆ ਜੀ ਸਰਸਾਵਾਂ, ਸਾਹਮਣੇ ਦੇਖ ਸਕਦੇ ਤੁਸੀਂ ਥਾਣਾ।
ਤਾਂ ਹਾਈਵੇ ਤੋਂ ਆਪਾਂ ਆ ਗਏ ਹੁਣ ਥੱਲੇ, ਸਿੰਗਲ ਰੋਡ ਆ ਗਿਆ। ਤੇ ਸਹਾਰਨਪੁਰ ਇੱਥੋਂ ਦੋ ਕਿਲੋ ਤਿੰਨ ਕਿਲੋਮੀਟਰ ਸ਼ਾਇਦ ਰਹਿ ਗਿਆ। ਤੇ ਸਹਾਰਨਪੁਰ ਜਾ ਕੇ ਗੁਰਦੁਆਰਾ ਦੇਖਦੇ ਆ, ਕਹਿੰਦੇ ਆ ਰੇਲਵੇ ਸਟੇਸ਼ਨ ਦੇ ਕੋਲੇ ਆ ਗੁਰਦੁਆਰਾ। ਤੇ ਹੁਣ ਤੁਹਾਨੂੰ ਫਿਰ ਉੱਥੇ ਜਾ ਕੇ ਕਰਾਉਣੇ ਆ ਦਰਸ਼ਨ ਗੁਰਦੁਆਰੇ ਦੇ। ਲਾਈਟਾਂ ਜਗ੍ਹਾ ਲੱਗ ਗਈਆਂ ਅੱਜ ਤਾਂ, ਲਾਈਟਾਂ ਜੇ ਆ ਗਈਆਂ ਲਾਈਟਾਂ ਅੱਜ। ਹਾਂ, ਬਹੁਤ ਬਹੁਤ ਧੰਨਵਾਦ ਤੇਰਾ ਮੋਟਰਸਾਈਕਲ ਮੂਹਰੇ ਕਰ ਲਈ, ਸਾਨੂੰ ਬ੍ਰੇਕਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪੁਲ ਹਜੇ ਵੀ ਨਹੀਂ ਆਇਆ, ਅਗਲੇ ਤੇ ਆਊਗਾ ਮੇਰੇ ਖਿਆਲ 'ਚ। ਕੱਢ ਦੇ ਸਿੱਧਾ ਹੀ ਫਿਰ ਪੁਲ ਨੂੰ। ਇੱਥੇ ਲਿਖਿਆ ਵੀ ਕੁਛ ਨਹੀਂਗਾ, ਨਾ ਹੀ ਰੇਲਵੇ ਸਟੇਸ਼ਨ ਨਾ ਹੀ ਬੱਸ ਸਟੈਂਡ। ਉਹ ਆ ਗਿਆ ਸਾਹਮਣੇ ਪੁਲ ਬਾਈ ਓਏ। ਪੁਲ ਤੋਂ ਪਰਾਂ ਇੱਧਰ ਨੂੰ ਜਾਣਾ, ਪੁਲ ਤੋਂ ਇੱਧਰ ਨੂੰ ਜਾਣਾ ਨਾ, ਚੜਨਾ। ਅੱਛਾ, ਸਾਹਮਣੇ ਮੰਦਿਰ ਵੀ ਇੱਕ ਬਈ ਬਹੁਤ ਵੱਡਾ। ਲਓ ਜੀ, ਪੁਲ ਚੜ੍ਹ ਆਏ ਆਪਾਂ। ਤੇ ਪੁਲ ਉੱਤਰ ਕੇ ਕਹਿੰਦੇ ਆ ਗੁਰਦੁਆਰਾ ਸਾਹਿਬ ਆ। ਦੇਖਦੇ ਹੁਣ ਵੀ ਕਿੱਥੇ ਜੇ ਗੁਰਦੁਆਰਾ ਸਾਹਿਬ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ।
ਓਹੋ, ਬਾਹਲਾ ਹੀ ਤੇਜ਼ ਹੋ ਗਿਆ। ਲਓ ਜੀ, ਲਓ ਜੀ, ਲਓ ਜੀ, ਬ੍ਰੇਕਾਂ ਲਾਓ ਹੁਣ। ਰਿਸ਼ੀਕੇਸ਼ ਇੱਥੋਂ ਹੈਗਾ ਜੀ ਇੱਕ ਸੌ ਅੱਠ ਕਿਲੋਮੀਟਰ, ਰੁੜਕੀ ਪੰਜਾਹ ਕਿਲੋਮੀਟਰ। ਕੱਲ੍ਹ ਨੂੰ ਆਪਾਂ ਹਰਿਦੁਆਰ ਚੱਲਾਂਗੇ। ਫਿਰ ਅੱਜ ਦਾ ਦਿਨ ਤਾਂ ਹੁਣ ਇੱਥੇ ਸਟੇ ਕਰਦੇ ਹਾਂ ਅੱਜ ਦੀ ਰਾਤ। ਕੱਲ੍ਹ ਨੂੰ ਪਾਵਾਂਗੇ ਹਰਿਦੁਆਰ ਚਾਲੇ ਤੇ ਜਾਂ ਫਿਰ ਰਿਸ਼ੀਕੇਸ਼, ਦੋਵਾਂ ਚੋਂ ਇੱਕ। ਸ਼ਹਿਰ ਬਹੁਤ ਵੱਡਾ ਬਈ ਇਹ, ਵਾਕਈ ਸ਼ਹਿਰ ਬਹੁਤ ਵੱਡਾ। ਸਹਾਰਨਪੁਰ। ਲੰਘੋ ਲੰਘੋ ਬਾਬਾ ਜੀ ਲੰਘੋ। ਲਾਈਟਾਂ ਲੂਟਾਂ ਪੂਰੀਆਂ ਲਾ ਛੱਡੀਆਂ ਇਹਨਾਂ ਨੇ। ਤੇ ਮੈਨੂੰ ਲੱਗਦਾ ਆਪਾਂ ਗੁਰਦੁਆਰੇ ਦੇ ਨੇੜੇ ਹੀ ਆ ਸ਼ਾਇਦ। ਇੱਥੇ ਹੋਣਾ ਚਾਹੀਦਾ ਨੇੜੇ ਤੇੜੇ ਗੁਰਦੁਆਰਾ, ਮੈਨੂੰ ਲੱਗਦਾ ਆਹੀ ਆ। ਗੁਰੂ ਨਾਨਕ ਨਹੀਂ, ਇਹ ਕਾਲਜ ਆ। ਸੌਰੀ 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 ਸੌਰੀ, ਠੀਕ ਹੈ, ਇਹ ਗੁਰੂ ਕਾਲਜ ਆ। ਇਸੇ ਕਰਕੇ ਮੈਨੂੰ ਲੱਗਿਆ ਵੀ ਕਿਤੇ ਗੁਰਦੁਆਰਾ। ਤੇ ਚਲੋ ਫਿਰ ਤੁਹਾਨੂੰ ਹੁਣ ਸਿੱਧਾ ਗੁਰਦੁਆਰੇ ਦੇ ਦਰਸ਼ਨ ਹੀ ਕਰਾਵਾਂਗੇ। ਟ੍ਰੈਫਿਕ ਬਹੁਤ ਆ ਤੇ ਅਸੀਂ ਇੱਥੋਂ ਕਿਸੇ ਤੋਂ ਪੁੱਛ ਲਈਏ ਹੁਣ ਰਾਹ। ਤੇ ਗੁਰਦੁਆਰਾ ਰੋਡ ਹੀ ਇਹ, ਇਹਨੂੰ ਕਹਿੰਦੇ ਬੋਲਦੇ ਜੀ ਗੁਰਦੁਆਰਾ ਰੋਡ। ਸਹਾਰਨਪੁਰ ਵਿੱਚ ਇਹ ਹੈ ਜੀ ਗੁਰਦੁਆਰਾ ਰੋਡ। ਉਹ ਲੰਘ ਜਾ ਬਾਈ। ਵੱਡਾ ਗੁਰਦੁਆਰਾ ਹੈ ਸਭ ਤੋਂ ਸਹਾਰਨਪੁਰ ਦਾ। ਮੈਨੂੰ ਲੱਗਦਾ ਵੀ ਸਾਹਮਣੇ ਹੀ ਗੁਰਦੁਆਰਾ ਸਾਹਿਬ ਆ।
ਹਾਂਜੀ, ਗੁਰਦੁਆਰਾ ਸਾਹਿਬ ਆਪਾਂ ਨੂੰ ਦਿਸ ਗਿਆ। ਲਓ ਜੀ, ਗੁਰਦੁਆਰਾ ਸਾਹਿਬ ਵਿੱਚ ਆਪਾਂ ਐਂਟਰੀ ਕਰ ਦਿੱਤੀ ਹੈ ਜੀ ਪੂਰੇ ਸੱਤ ਵਜੇ। ਸੱਤ ਵਜੇ ਆਪਾਂ ਗੁਰਦੁਆਰਾ ਸਾਹਿਬ ਵਿੱਚ ਆ ਗਏ ਹਾਂ। ਓਏ ਲਓ ਜੀ ਸੰਗਤੋ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਹਾਰਨਪੁਰ ਪਹੁੰਚ ਚੁੱਕੇ ਹਾਂ ਆਪਾਂ। ਸੱਤ ਵਜੇ ਪਹੁੰਚੇ ਹਾਂ ਆਪਾਂ ਪੂਰੇ। ਤੇ ਹੁਣ ਆਪਾਂ ਜਾ ਕੇ ਕਮਰਾ ਕੁਮਰਾ ਲੈਨੇ ਆ ਤੇ ਨਹਾ ਨੂਹ ਲਈਏ ਤੇ ਬਾਅਦ ਦੇ ਵਿੱਚ ਦੇਖਦੇ ਆ। ਸਾਈਕਲ ਹੁਣ ਆਪਾਂ ਅੰਦਰ ਲਾ ਦਈਏ, ਉਧਰ ਲਾ ਦੇ, ਸਾਈਡ ਜੀ ਤੇ ਲਾ ਦੇ ਇੱਥੇ। ਇਹ ਹੈ ਜੀ ਸਹਾਰਨਪੁਰ ਦਾ ਰੇਲਵੇ ਸਟੇਸ਼ਨ। ਗੱਲਬਾਤ ਘੈਂਟ ਆ ਜੀ ਰੇਲਵੇ ਸਟੇਸ਼ਨ ਦੀ। ਲਾਈਟਾਂ ਸ਼ਲਾਈਟਾਂ ਪੂਰੀਆਂ ਛੱਡੀਆਂ ਪਈਆਂ ਉਹਨਾਂ ਨੇ। ਤੇ ਪਲੇਟਫਾਰਮ ਨੰਬਰ ਇੱਕ, ਦੋ, ਤਿੰਨ, ਚਾਰ ਸਾਰੇ ਹੀ ਹੈ ਜੀ। ਕੰਮ ਕਹਿੰਦੇ ਏਅਰਪੋਰਟ ਵਾਂਗੂ ਬਣਾਇਆ ਪਿਆ ਰੇਲਵੇ ਸਟੇਸ਼ਨ ਵੀ ਇਹਨਾਂ ਨੇ। ਸਹਾਰਨਪੁਰ ਜੰਕਸ਼ਨ ਗੁੱਡ ਆ ਜਾਵਾਂ। ਤੇ ਮਿੱਤਰੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਇੱਕ ਨਵੇਂ ਵਲੌਗ ਨਾਲ ਸ਼ੁਰੂਆਤ ਕਰਾਂਗੇ ਤੇ ਤੁਹਾਨੂੰ ਸੁਬਾਹ ਦੱਸਾਂਗੇ ਕਿ ਕਿੱਥੋਂ ਕਿੱਥੋਂ ਤੱਕ ਜਾਣਾ, ਇਹ ਆਪਾਂ ਸੁਬਾਹ ਡਿਸਾਈਡ ਕਰਾਂਗੇ। ਅਜੇ ਕੋਈ ਪਲਾਨ ਨਹੀਂ, ਪਰ ਜਾਣਾ ਆਪਾਂ ਹਰਿਦੁਆਰ ਜਾਂ ਰਿਸ਼ੀਕੇਸ਼ ਤੱਕ ਆ। ਤੇ ਆਹ ਮਾਹੌਲ ਤੁਸੀਂ ਵੇਖ ਲਓ। ਤੇ ਉਹ ਤੋਂ ਬਾਅਦ ਆਪਾਂ ਫਿਰ ਸਵੇਰੇ ਵੀਡੀਓ ਪਾਵਾਂਗੇ। ਸਤਿ ਸ਼੍ਰੀ ਅਕਾਲ।